ਸਰਕਾਰ ਮੁਰਦਾਬਾਦ। ਇਹ ਕੀ ਹੋਇਆ? ਭਗਵੰਤ ਮੋਇਆ। ਇਹ ਕੀ ਹੋਇਆ? ਭਗਵੰਤ ਮੋਇਆ। ਇਹ ਕੀ ਹੋਇਆ? ਭਗਵੰਤ ਮੋਇਆ। ਪੰਜਾਬ ਸਰਕਾਰ ਮੁਰਦਾਬਾਦ। ਹਾਏ ਹਾਏ।
ਕੇਂਦਰ ਸਰਕਾਰ ਵੱਲੋਂ ਪੰਜਾਬ ਵਿੱਚ ਸਹੂਲਤਾਂ ਪ੍ਰਦਾਨ ਕਰਨ ਲਈ ਲਗਾਏ ਜਾ ਰਹੇ ਕੈਂਪ ਦੌਰਾਨ ਕੈਂਪਾਂ ਨੂੰ ਜ਼ਬਰਦਸਤੀ ਬੰਦ ਕਰਨ ਅਤੇ ਭਾਜਪਾ ਆਗੂ ਦੀਆਂ ਗ੍ਰਿਫਤਾਰੀਆਂ ਦੇ ਵਿਰੋਧ ਦੇ ਵਿੱਚ ਭਾਜਪਾ ਦੇ ਸੂਬਾ ਪ੍ਰਧਾਨ ਸੁਨੀਲ ਜਾਖੜ ਅਤੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਦੇ ਨਿਰਦੇਸ਼ਾਂ ਤੇ ਹਲਕਾ ਅਟਾਰੀ ਤੋਂ ਡਾਕਟਰ ਸੁਸ਼ੀਲ ਦੇਵਗਨ, ਜਨਰਲ ਸਕੱਤਰ ਜ਼ਿਲ੍ਹਾ ਅੰਮ੍ਰਿਤਸਰ ਦਿਹਾਤ 1, ਬਲਵਿੰਦਰ ਕੌਰ, ਹਲਕਾ ਇੰਚਾਰਜ ਅਟਾਰੀ, ਸੈਕਟਰੀ ਮਹਿਲਾ ਮੋਰਚਾ ਪੰਜਾਬ ਅਤੇ ਹਲਕਾ ਅਟਾਰੀ ਦੇ ਮੰਡਲ ਪ੍ਰਧਾਨਗੀ ਹੇਠ ਅਟਾਰੀ ਤਹਿਸੀਲ ਦੇ ਬਾਹਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਪੁਤਲਾ ਫੂਕ ਕੇ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਤੇ ਬਲਵਿੰਦਰ ਕੌਰ, ਡਾਕਟਰ ਸੁਸ਼ੀਲ ਦੇਵਗਨ ਨੇ ਕਿਹਾ ਕਿ ਭਗਵੰਤ ਮਾਨ ਸਰਕਾਰ ਕੇਂਦਰ ਵੱਲੋਂ ਦਿੱਤੀਆਂ ਜਾ ਰਹੀਆਂ ਸਹੂਲਤਾਂ ਤੋਂ ਘਬਰਾ ਗਈ ਹੈ। ਇਸੇ ਲਈ ਉਹ ਪੁਲਿਸ ਪ੍ਰਸ਼ਾਸਨ ਦੀ ਦੁਰਵਰਤੋਂ ਕਰਕੇ ਭਾਜਪਾ ਆਗੂਆਂ ਨੂੰ ਜ਼ਬਰਦਸਤੀ ਗ੍ਰਿਫਤਾਰ ਕਰਕੇ ਲੋਕਾਂ ਨੂੰ ਕੇਂਦਰ ਸਰਕਾਰ ਦੀਆਂ ਸਹੂਲਤਾਂ ਪ੍ਰਦਾਨ ਕਰਨ ਵਾਲੇ ਕੈਂਪਾਂ ਨੂੰ ਬੰਦ ਕਰਨ ਦੀ ਕੋਸ਼ਿਸ਼ ਕਰ ਰਹੀ ਹੈ।
ਮੇਰਾ ਨਾਮ ਬਲਵਿੰਦਰ ਕੌਰ ਹੈ ਔਰ ਮੈਂ ਅਟਾਰੀ ਹਲਕੇ 'ਚ 2022 'ਚ ਇਲੈਕਸ਼ਨ ਲੜੀ ਸੀ ਐਮਐਲਏ ਦੀ ਔਰ ਮੈਂ ਆਪਣੇ ਹਲਕੇ ਦੀ ਉਦੋਂ ਤੋਂ ਹੀ ਸੇਵਾ ਕਰ ਰਹੀ ਹਾਂ। ਹਰ ਪਿੰਡ 'ਚ ਜਾ ਰਹੀ ਹਾਂ ਮੈਂ ਔਰ ਜਿਹੜੇ ਸਾਡੇ ਅੱਜ ਕੈਂਪ ਲੱਗ ਰਹੇ ਸੀ, ਉਸ ਕੈਂਪ ਨੂੰ ਭਗਵੰਤ ਮਾਨ ਸਰਕਾਰ ਜਿਹੜੀ ਆ ਉਹ ਰੋਕ ਰਹੀ ਆ। ਤੇ ਕੱਲ ਸਾਡਾ ਚੀਤੇ ਕਲਾਂ ਕੈਂਪ ਲੱਗਾ ਸੀ, ਉੱਥੇ ਸਾਡੇ ਜਿਹੜੇ ਵਰਕਰ ਸੀ, ਜਿੰਨੇ ਵੀ ਵਰਕਰ ਸੀ, ਉਹਨਾਂ ਨੂੰ ਪੁਲਿਸ ਜਿਹੜੀ ਆ ਉਹ ਫੜ ਕੇ ਥਾਣੇ 'ਚ ਲੈ ਗਈ। ਉਹਨਾਂ ਨੂੰ 6 ਵਜੇ ਤੇ ਉਹਨਾਂ ਨੂੰ ਕਰੀਬ ਛੱਡਿਆ ਤੇ ਜਿਹੜੇ ਉੱਥੇ ਲੋਕੀ ਕਾਰਡ ਬਣਵਾਉਣ ਆਏ ਸੀ, ਉਹ ਲੋਕ ਉੱਥੇ ਵੇਟ ਕਰਦੇ ਰਹੇ ਕਿਉਂਕਿ ਅਸੀਂ ਫ੍ਰੀ ਕਾਰਡ ਬਣਾ ਰਹੇ ਆ। ਕਿਉਂਕਿ ਜਿਸ ਤਰ੍ਹਾਂ ਪਹਿਲਾਂ ਕਾਰਡ ਬਣਦੇ ਸੀ, ਕੋਈ 200 ਰੁਪਏ 'ਚ ਬਣਦਾ ਸੀ, ਕੋਈ 500 ਰੁਪਏ 'ਚ, ਮਤਲਬ ਕੋਈ ਲਿਮਟ ਹੀ ਨਹੀਂ ਸੀ ਕਿਸੇ ਵੀ ਕਾਰਡ ਬਣਾਉਣ ਦੀ ਇਹਨਾਂ ਲੋਕਾਂ ਦੀ ਜਿਹੜੇ ਵੀ ਆਉਂਦੇ ਸੀ। ਕਿਉਂਕਿ ਜਿਹੜਾ ਗਰੀਬ ਹੈ ਇੱਕ, ਉਹ ਜਿਹੜਾ ਹੈਂਡ ਟੂ ਮਾਊਥ ਆ, ਜੇ ਉਹ 500 ਰੁਪਏ ਦਿਹਾੜੀ ਲੈ ਕੇ ਕਮਾਉਂਦਾ ਆਪਣੀ, ਤੇ ਜੇ ਉਹ 200 ਜਾਂ 300 ਰੁਪਏ ਦਾ ਕਾਰਡ ਹੀ ਬਣਾ ਦਿੰਦਾ ਤਾਂ ਉਹ ਘਰ ਖਾਣ ਵਾਸਤੇ ਕਿੱਥੋਂ ਵਰਤੇਗਾ ਉਹ? ਅਸੀਂ ਇਹਨਾਂ ਨਾਲ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਜਦੋਂ ਸਾਨੂੰ ਪਾਰਟੀ ਵੱਲੋਂ ਹੁਕਮ ਹੋਏਗਾ ਤੇ ਅਸੀਂ ਫ੍ਰੀ ਕੈਂਪ ਲਾਵਾਂਗੇ, ਅਸੀਂ ਕਾਰਡ ਤੁਹਾਡੇ ਬਣਾ ਕੇ ਦੇਵਾਂਗੇ, ਉਹ ਕਾਰਡ ਚੱਲਣਗੇ ਵੀ। ਪਹਿਲਾਂ ਤੇ ਜਿਹੜੇ ਕਾਰਡ ਬਣਾਉਂਦੇ ਰਹੇ ਉਹ ਚੱਲਦੇ ਵੀ ਨਹੀਂ ਸੀ, ਪਰ ਅਸੀਂ ਜਿਹੜੇ ਬਣਾਵਾਂਗੇ ਫ੍ਰੀ ਬਣਾ ਕੇ ਦੇਵਾਂਗੇ। ਅਸੀਂ ਕੋਈ ਵੀ ਪੈਸਾ ਆਪਣੇ ਕਿਸੇ ਕੋਲੋਂ ਵੀ 1 ਰੁਪਿਆ ਵੀ ਅਸੀਂ ਨਹੀਂ ਲੈ ਰਹੇ।
ਜਿਹੜਾ ਸੀਐਸਸੀ ਸੈਂਟਰ ਸੈਂਟਰ ਗਵਰਨਮੈਂਟ ਵੱਲੋਂ ਅਪਰੂਵਡ ਹੈ।
ਜਿਹੜੇ ਸੀਐਸਸੀ ਸੈਂਟਰ ਆ, ਉਹ ਵੀ ਸੈਂਟਰ ਗਵਰਨਮੈਂਟ ਵੱਲੋਂ, ਉਹ ਵੀ ਮਾਨਤਾ ਪ੍ਰਾਪਤ ਨੇ। ਉਹ ਕੋਈ ਇਸ ਤਰ੍ਹਾਂ ਨਹੀਂ ਹੈ ਕਿ ਅਸੀਂ ਕੋਈ ਐਵੇਂ ਹੀ ਬੱਚੇ ਫੜ ਕੇ ਅਸੀਂ ਜਿਹੜੇ ਆਪਾਂ।
ਅੱਜ ਤੁਹਾਡੇ ਵੱਲੋਂ ਕਿੱਥੇ ਪ੍ਰਦਰਸ਼ਨ ਕੀਤਾ ਗਿਆ, ਕਿਹੜੇ ਇਲਾਕੇ 'ਚ?
ਅੱਜ ਅਸੀਂ ਅਟਾਰੀ ਹਲਕੇ 'ਚ ਕੀਤਾ ਪ੍ਰਦਰਸ਼ਨ।
ਕੀ ਕੀਤਾ ਗਿਆ?
ਅਟਾਰੀ ਅਸੀਂ ਅੱਜ ਪੁਤਲਾ ਫੂਕਿਆ ਭਗਵੰਤ ਮਾਨ ਜੀ ਦਾ। ਅਸੀਂ ਉਹਨੂੰ ਚੇਤਾਵਨੀ ਦਿੱਤੀ ਆ ਕਿ ਤੂੰ ਸਾਨੂੰ ਰੋਕ ਨਹੀਂ ਸਕਦਾ, ਸਾਨੂੰ ਕਿਸੇ ਵੀ ਜਿਹੜੀ ਲੋਕਾਂ ਤੱਕ ਸਹੂਲਤਾਂ, ਗਰੀਬਾਂ ਦੇ ਹੱਕ 'ਚ ਬੋਲਣ ਤੋਂ, ਗਰੀਬਾਂ ਨੂੰ ਸਹੂਲਤਾਂ ਦੇਣ ਤੋਂ ਜਿਹੜੀਆਂ ਆਲਰੇਡੀ ਬਾਕੀ ਚੱਲ ਰਹੀਆਂ, ਜਿਹੜਾ ਕੰਮ ਤੇ ਭਗਵੰਤ ਮਾਨ ਨੇ ਕਰਨਾ ਸੀ ਉਹ ਸਾਨੂੰ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਨੂੰ ਕਰਨਾ ਪਿਆ, ਕਿਉਂਕਿ ਉਹ ਜਿਹੜੇ ਉਹਦੇ ਜਿਹੜਾ ਸੀਗਾ ਉਹਦੇ ਜਿਹੜੇ ਉਹ ਪੈਸੇ ਕਮਾਉਣੇ ਚਾਹੁੰਦਾ ਸੀ ਉਹ ਇਹਨੂੰ ਮਿਲਣੇ ਨਹੀਂ ਆ, ਕਿਉਂਕਿ ਅਸੀਂ ਤਾਂ ਫ੍ਰੀ ਕੰਮ ਕਰਨਾ, ਅਸੀਂ ਸੇਵਾ ਕਰਨੀ ਆ, ਅਸੀਂ ਸੇਵਾ ਕਰਨ ਵਾਸਤੇ ਅਸੀਂ ਆਏ ਆ। ਸਾਡੇ ਸਾਰੇ ਹੀ ਵਰਕਰ, ਸਾਰੇ ਭਾਰਤੀ ਜਨਤਾ ਪਾਰਟੀ ਦੇ ਜਿੰਨੇ ਵੀ ਵਰਕਰ ਆ, ਉਹ ਸੇਵਾ ਹੀ ਕਰਦੇ ਆ, ਕੋਈ ਕਿਸੇ ਨੂੰ ਕਿਸੇ ਵੀ ਗੱਲ ਦਾ ਕੋਈ ਲੈਣ ਦੇਣ ਨਹੀਂ। ਇਹ ਜਿਹੜੀ ਅਸੀਂ ਇਹ ਵੋਟਾਂ ਦੀ ਰਾਜਨੀਤੀ 'ਚ ਨਹੀਂ ਆ, ਅਸੀਂ ਵੋਟਾਂ ਦੀ ਰਾਜਨੀਤੀ ਤੋਂ ਉੱਪਰ ਉੱਠ ਕੇ ਲੋਕਾਂ ਦਾ ਕੰਮ ਕਰਨਾ ਚਾਹੁੰਦੇ ਆ। ਕੋਈ ਗੱਲ ਨਹੀਂ, ਅਸੀਂ ਨਹੀਂ ਚਾਹੁੰਦੇ ਕਿ ਅਸੀਂ ਇਹਨਾਂ ਨੂੰ ਕਹਿੰਦੇ ਵੀ ਨਹੀਂ ਆ ਕਿ ਅਸੀਂ ਐਮਐਲਏ ਬਣਨਾ, ਕੁਝ ਬਣਨਾ, ਅਸੀਂ ਸੇਵਾ ਕਰਨੀ ਆ ਅਤੇ ਸੇਵਾ ਕਰਨ ਦੇ ਮੰਤਵ ਨਾਲ ਅਸੀਂ ਇਸ ਕੈਂਪ ਲਾਏ ਸੀ। ਔਰ ਇਹ ਭਗਵੰਤ ਮਾਨ ਸਰਕਾਰ ਨੂੰ ਚੇਤਾਵਨੀ ਸਾਡੀ, ਸਾਨੂੰ ਰੋਕ ਨਹੀਂ ਸਕਦਾ ਉਹ, ਕਿਉਂਕਿ ਅਸੀਂ ਰੁਕਣ ਵਾਲੇ ਹੀ ਨਹੀਂ ਆ। ਭਾਰਤੀ ਜਨਤਾ ਪਾਰਟੀ ਦਾ ਕੋਈ ਵੀ ਵਰਕਰ ਜਿਹੜਾ ਉਹ ਨਹੀਂ ਰੁਕ ਸਕਦਾ।
ਸ਼ੀਲ ਦੇਵਗਣ ਆ। ਮੇਰੀ ਧਰਮ ਪਤਨੀ ਸ਼੍ਰੀਮਤੀ ਬਲਵਿੰਦਰ ਕੌਰ ਜੀ, ਜਿਨ੍ਹਾਂ ਨੇ 2022 ਚ ਹਲਕਾ ਅਟਾਰੀ ਤੋਂ ਐਮਐਲਏ ਦਾ ਚੋਣ ਲੜੀ ਸੀ। ਅੱਜ ਅਸੀਂ ਪੁਤਲਾ ਫੂਕ, ਪੰਜਾਬ ਸਰਕਾਰ ਦਾ ਪੁਤਲਾ ਫੂਕਿਆ, ਭਗਵੰਤ ਮਾਨ ਦਾ, ਕੇਜਰੀਵਾਲ ਦਾ ਤੇ ਮਨੀਸ਼ ਸਿਸੋਦੀਆ ਜੀ ਦਾ, ਕਿਉਂਕਿ ਇਹ ਲੋਕ ਜਿਹੜੀਆਂ ਗਰੀਬਾਂ ਤੱਕ ਭਾਰਤੀ ਜਨਤਾ ਪਾਰਟੀ ਸਹੂਲਤਾਂ ਦੇ ਰਹੀ ਹੈ, ਘਰ ਘਰ ਜਾ ਕੇ ਪਹੁੰਚਾ ਰਹੀ ਹੈ, ਇਹ ਉਹਨੂੰ ਰੋਕ ਰਹੇ ਆ, ਉਹਨੂੰ ਡੱਕ ਰਹੇ ਆ। ਇਹਨਾਂ ਨੇ ਕੱਲ ਪੁਲਿਸ ਪ੍ਰਸ਼ਾਸਨ ਨੂੰ ਨਾਲ ਲੈ ਕੇ, ਪੁਲਿਸ ਨੂੰ ਨਾਲ ਲੈ ਕੇ ਔਰ ਸਾਨੂੰ ਡੱਕਿਆ ਗਿਆ। ਸਾਡਾ ਜਿਹੜਾ ਕੱਲ ਕੈਂਪ ਝੀਟਾ ਕਲਾਂ ਸਾਡਾ ਬੰਦ ਕਰਾਇਆ ਗਿਆ ਔਰ ਸਾਨੂੰ ਫੜ ਕੇ ਚਾਟੀਵਿੰਡ ਥਾਣੇ 12 ਵਜੇ ਤੋਂ ਲੈ ਕੇ 6 ਵਜੇ ਤੱਕ ਬੰਦ ਕੀਤਾ ਗਿਆ। ਔਰ ਇਹਦੇ ਖਿਲਾਫ ਅੱਜ ਸਾਡੇ ਪੰਜਾਬ ਦੇ ਮਾਨਯੋਗ ਪ੍ਰਧਾਨ ਸ਼੍ਰੀ ਅਸ਼ਵਨੀ ਸ਼ਰਮਾ ਜੀ, ਸ਼੍ਰੀ ਸੁਨੀਲ ਜਾਖੜ ਜੀ ਨੇ ਹੁਕਮ ਲਾਇਆ ਸੀ ਵੀ 117 ਹਲਕਿਆਂ 'ਚ ਹੀ ਜਿਹੜੇ ਭਗਵੰਤ ਮਾਨ ਸਰਕਾਰ ਹੈ ਇਹਦੇ ਪੁਤਲੇ ਫੂਕੇ ਜਾਣ। ਉਹਦੇ ਤਹਿਤ ਅਸੀਂ ਤਹਿਸੀਲ ਅਟਾਰੀ ਦੇ ਬਾਹਰ ਦੱਸ ਕੇ ਸਰਕਾਰ ਨੂੰ ਅਸੀਂ ਪੁਤਲਾ ਫੂਕਣ ਵਾਸਤੇ ਆਏ ਹਾਂ ਔਰ ਬੜੀ ਸ਼ਾਂਤਮਈ ਢੰਗ ਨਾਲ ਪੁਤਲਾ ਫੂਕਿਆ। ਔਰ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਇਹ ਜਿਹੜੀਆਂ ਗਰੀਬਾਂ ਤੱਕ ਅਸੀਂ ਸੁਵਿਧਾਵਾਂ ਲੈ ਕੇ ਜਾ ਰਹੇ ਹਾਂ, ਇਹ ਜਿਹੜੇ ਅਸੀਂ ਕਾਰਡ ਬਣਾ ਰਹੇ ਹਾਂ ਲੋਕਾਂ ਦੇ ਗਰੀਬਾਂ ਦੇ, ਇਹ ਸੁਵਿਧਾਵਾਂ ਉਹਨਾਂ ਤੱਕ ਪਹੁੰਚ ਕੀਤੀਆਂ ਜਾਣ, ਪਹੁੰਚਾ ਦਿੱਤੀਆਂ ਜਾਣ। ਤੁਸੀਂ ਵੀ ਸਾਡੇ ਨਾਲ ਆਓ, ਇਕੱਠੇ ਰਲ ਕੇ ਲੋਕ ਗਰੀਬਾਂ ਦਾ ਭਲਾ ਕਰੀਏ ਤੇ ਗਰੀਬਾਂ ਦਾ ਭਲਾ ਕਰ ਸਕੇ। ਇਹਨਾਂ ਗਰੀਬਾਂ ਦਾ ਕਿਸੇ ਨੇ ਭਲਾ ਨਹੀਂ ਕੀਤਾ। ਇਹ ਜਿੱਥੋਂ 47 ਤੋਂ ਦੇਸ਼ ਆਜ਼ਾਦ ਹੋਇਆ, ਜਿੱਥੇ ਖੜੇ ਸੀ ਅੱਜ ਵੀ ਉੱਥੇ ਖੜੇ ਆ ਤੇ ਭਾਰਤੀ ਜਨਤਾ ਪਾਰਟੀ ਇਹਨਾਂ ਨੂੰ ਉਸ ਗਰੀਬੀ ਚੋਂ ਕੱਢਣਾ ਚਾਹੁੰਦੀ ਹੈ। ਇਹ ਤਕਲੀਫ ਹੈ। 2027 ਜਿਹੜੀ ਹੈ ਭਾਰਤੀ ਜਨਤਾ ਪਾਰਟੀ ਜਿੱਤਣ ਜਾ ਰਹੀ ਪੰਜਾਬ 'ਚ। ਇਹ ਡਰ ਲੱਗਣ ਲੱਗ ਗਿਆ। ਇਹਦਾ ਆ ਜਿਹੜਾ ਅੱਜ ਕੰਮ ਹੋਇਆ ਪੂਰੇ ਪੰਜਾਬ 'ਚ, ਜਿਹੜਾ ਕੱਲ ਕੰਮ ਹੋਇਆ, ਪੁਲਿਸ ਭੇਜ ਕੇ ਫੜਨਾ, ਪੁਲਿਸ ਭੇਜ ਕੇ ਲੋਕਾਂ ਨੂੰ ਡਰਾਉਣਾ, ਸਾਡੇ ਕਾਰਿਆਕਰਤਾ ਨੂੰ ਡਰਾਉਣਾ, ਪੁਲਿਸ ਦਾ ਹੁਣ ਤੋਂ ਹੀ 1.5 ਸਾਲ ਪਹਿਲਾਂ ਹੀ ਪੁਲਿਸ ਭੇਜਣੀ ਸ਼ੁਰੂ ਕਰਤੀ ਹੈ, ਡਰਾਉਣਾ ਸ਼ੁਰੂ ਕਰਤਾ ਹੈ। ਉਹਦਾ ਕੀ ਮਤਲਬ ਹੈ? ਉਹਦਾ ਮਤਲਬ ਹੈ ਇਹਨੂੰ ਡਰ ਲੱਗ ਰਿਹਾ ਕਿ 2027 ਭਾਰਤੀ ਜਨਤਾ ਪਾਰਟੀ ਪੰਜਾਬ ਸਰਕਾਰ ਬਣਾਊਗੀ। ਲੋਕੀ ਚਾਹੁੰਦੇ ਆ ਕਿ ਡਬਲ ਇੰਜਨ ਦੀ ਸਰਕਾਰ ਬਣੇ, ਯੂਪੀ ਵਾਂਗੂ, ਹਰਿਆਣੇ ਵਾਂਗੂ, ਮੱਧ ਪ੍ਰਦੇਸ਼ ਵਾਂਗੂ, ਗੁਜਰਾਤ ਵਾਂਗੂ ਪੰਜਾਬ ਦਾ ਭਲਾ ਹੋ ਸਕੇ, ਇੱਥੋਂ ਨਸ਼ਾ ਦੂਰ ਹੋ ਸਕੇ, ਗੁੰਡਾਗਰਦੀ ਜਿਹੜੀਆਂ ਫਿਰੌਤੀਆਂ ਦਿਨ ਦਿਹਾੜੇ ਮੰਗੀਆਂ ਜਾ ਰਹੀਆਂ ਦਿਨ ਦਿਹਾੜੇ। ਅੱਜ ਡੇਰਾ ਬਾਬਾ ਨਾਨਕ 3 ਦਿਨ ਪਹਿਲੋਂ ਮੇਰਾ ਵੀਰ ਸੀ ਉਹ ਲੱਕੀ, ਸਾਡਾ ਦੋਸਤ ਆ, ਜਿਹਨੂੰ ਮਾਰ ਦਿੱਤਾ ਔਰ ਦੁਕਾਨ ਸੀ ਉਹਦੀ, ਉਹਦੇ ਕੋਲ 50 ਲੱਖ ਦੀ ਫਿਰੌਤੀ ਮੰਗੀ ਗਈ, ਉਹਨੇ ਕਿਹਾ ਮੈਂ ਨਹੀਂ ਦੇ ਸਕਦਾ, ਉਹਨੂੰ ਮਾਰ ਦਿੱਤਾ ਗਿਆ ਦਿਨ ਦਿਹਾੜੇ। ਵੇਖੋ ਕਿੱਦਾਂ ਦੇ ਹਾਲਾਤ ਨੇ ਪੰਜਾਬ ਦੇ ਵਿੱਚ। ਜੇ ਇਹ ਹਾਲਾਤ ਲੋਕਾਂ ਨੇ ਠੀਕ ਕਰਨੇ, ਲੋਕ ਵੀ ਸਮਝ ਚੁੱਕੇ ਆ ਵੀ ਤਾਂ ਹੀ ਠੀਕ ਹੋਣੇ ਆ ਜੇ ਜੋਗੀ ਵਰਗਾ ਮੁੱਖ ਮੰਤਰੀ ਪੰਜਾਬ 'ਚ ਬਣੂਗਾ, ਭਾਰਤੀ ਜਨਤਾ ਪਾਰਟੀ ਸਰਕਾਰ ਬਣੂਗੀ ਤੇ ਇਹ ਬਿਲਕੁਲ ਮਾਹੌਲ ਜਿਹੜਾ ਸ਼ਾਂਤ ਹੋ ਜਾਏਗਾ ਪੰਜਾਬ ਦੇ ਵਿੱਚ।
ਮੇਰਾ ਨਾਮ ਸਰਵਣ ਸਿੰਘ ਸੋਨੂ ਸੋਹਲ ਹੈ ਜੀ। ਮੈਂ ਮੰਡਲ ਪ੍ਰਧਾਨ ਅਟਾਰੀ ਬੀਜੇਪੀ।
ਇਹ ਪੁਤਲਾ ਕਾਹਦੇ ਕੋਲੋਂ ਸਾੜਿਆ ਗਿਆ, ਕੀ ਰੀਜਨ ਹੈ?
ਅੱਜ ਪੁਤਲਾ ਭਗਵੰਤ ਮਾਨ ਸਰਕਾਰ ਦਾ, ਆਮ ਪਾਰਟੀ ਸਰਕਾਰ ਦਾ ਸਾੜਿਆ ਜੀ।
ਕੀ ਰੀਜਨ ਕੀ ਹੈ ਜੀ?
ਰੀਜਨ ਇਹਦੇ ਵਿੱਚ ਇਹ ਹੈ ਕਿ ਇਹ ਸਾਨੂੰ ਸਾਡੀ ਸਰਕਾਰ ਨੂੰ ਜਿਹੜੀ ਬੀਜੇਪੀ ਆ, ਇਹਨੂੰ ਇਹਦੇ ਵਰਕਰਾਂ ਨੂੰ ਕੰਮ ਨਹੀਂ ਕਰਨ ਦਿੰਦੇ ਪਿੰਡਾਂ ਦੇ ਵਿੱਚ।
ਸਾਡੀ ਜਿਹੜੇ ਵਰਕਰ ਆ, ਬਿਲਕੁਲ ਫ੍ਰੀ ਸਹੂਲਤਾਂ ਲੋਕਾਂ ਨੂੰ ਪਹੁੰਚਾ ਰਹੇ ਆ। ਇਹ ਕਹਿੰਦੇ ਕਿ ਨਹੀਂ ਪਹੁੰਚਾਉਣ ਦੇਣੀਆਂ, ਆਪ ਤੇ ਕੁਝ ਕਰਨ ਨਹੀਂ ਦੇ ਤੇ ਸਾਨੂੰ ਕੁਝ ਕਰਨ ਨਹੀਂ ਦੇਣ ਦੇ। ਹੁਣ ਇਹਨਾਂ ਨੂੰ ਪਤਾ ਲੱਗਾ, ਆਲਰੇਡੀ ਸਾਡੇ ਸਾਰੇ ਕਿਹੜੇ ਆ ਕੈਂਪ ਆ, ਉਹ ਫਿਨਿਸ਼ ਹੋਣ ਦੇ ਮਤਲਬ ਲੱਗੇ ਆ, ਤੇ ਇਹਨੂੰ ਹੁਣ ਪਤਾ ਲੱਗਾ ਜਦੋਂ ਇਹਨੂੰ ਇਹਦੀਆਂ ਰਿਪੋਰਟਾਂ ਗਈਆਂ ਵੀ ਸਾਡੇ ਇਹਦੇ ਥੱਲੇ ਤੇ ਜ਼ਮੀਨ ਹੀ ਨਹੀਂ ਹੈਗੀ, ਹੁਣ ਫਾਊਂਡੇਸ਼ਨ ਹੈਗੀ ਨਹੀਂ ਬਿਲਕੁਲ। ਤੇ ਉਹਦੇ ਕਰਕੇ ਹੁਣ ਇਹਨੂੰ ਪਤਾ ਲੱਗਾ ਤੇ ਹੁਣ ਇਹਨੇ ਮਤਲਬ ਭੱਜੋ ਭੱਜੀ ਕਰਦੀ।
ਕਿਹੜੇ ਕਿਹੜੇ ਲੋਕਾਂ ਵਾਸਤੇ ਜਿਹੜੀਆਂ ਸਹੂਲਤਾਂ ਦੇ ਕਾਰਡ ਬਣਾਏ ਜਾ ਰਹੇ ਸੀ?
ਮੇਨ ਹਰ ਵਰਗ ਵਾਸਤੇ ਸਹੂਲਤਾਂ, ਕਿਸਾਨਾਂ ਵਾਸਤੇ ਸਨਮਾਨ ਨਿਧੀ ਚੱਲ ਰਹੀ ਆ, ਕਿਸਾਨਾਂ ਵਾਸਤੇ ਜਿਹੜਾ ਕਾਰਡ ਆ ਆਯੁਸ਼ਮਾਨ ਕਾਰਡ ਆ, ਗਰੀਬਾਂ ਸਾਰਿਆਂ ਵਾਸਤੇ ਹੀ ਆ, ਕੋਈ ਵਰਗ ਜਿਹੜਾ ਬੀਜੇਪੀ ਨੇ ਛੱਡਿਆ ਨਹੀਂ ਜਿਹਨੂੰ ਟੱਚ ਨਹੀਂ ਕੀਤਾ।
ਤੇ ਕੱਲ ਪੁਲਿਸ ਵੱਲੋਂ ਕੀ ਕੀਤਾ ਗਿਆ ਤੁਹਾਡੇ?
ਕੱਲ ਪੁਲਿਸ ਨੇ ਡਿਟੇਨ ਕਰ ਛੱਡਿਆ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਵੀ ਕੈਂਪ ਨਹੀਂ ਲਾਉਣ ਦੇਣੇ, ਤੇ ਲੋਕੀ ਸੜਕਾਂ ਤੇ ਆ। ਅੱਜ ਇਲੈਕਸ਼ਨ ਕਰਾ ਲਓ ਤੇ ਅੱਜ ਹੀ ਬੀਜੇਪੀ ਦੀ ਸਰਕਾਰ ਜਿਹੜੀ ਆ, ਇਹਨਾਂ ਨੂੰ ਪਤਾ ਲੱਗ ਜੂ ਵੀ ਕਿੰਨੀ ਬਹੁਮਤ ਨਾਲ ਜਿੱਤਦੀ ਹੈ।